ਇਹ ਹੋਲੀ ਕ੍ਰੋਸ ਦਾ ਪ੍ਰਿੰਸੀਪਲ ਹੈ। ਇਹ ਜਿਹੜੇ ਕ੍ਰਿਸਚਨ ਆ, ਇਹਨਾਂ ਨੇ ਸਾਡੇ ਸਮਾਜ ਦੇ ਵਿੱਚ ਜਿਹੜਾ ਗੰਦ ਪਾਇਆ, ਜੁੱਤੀਆਂ ਨਾਲ ਹੀ ਇਹਦੀ ਕੀਤੀ ਆ ਸੇਵਾ ਕੀਤੀ ਆ। ਹੁਣੇ ਵੀ ਹੈ, ਇੱਥੋਂ ਦੀ ਟੀਚਰ ਹੈ, ਇਹ ਸਿੱਖ ਹੈ ਤੇ ਸਿੱਖ ਹੋਣ ਦੇ ਬਾਵਜੂਦ ਵੀ ਇਹ ਟੀਚਰ ਨੇ ਉਸ ਬੱਚੀ ਨੂੰ ਕਿਹਾ ਵੀ ਨਹੀਂ, ਤੁਸੀਂ ਇੱਕ ਕਕਾਰ ਲਾਹ ਕੇ ਹੀ ਜਾ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਹ ਵੀਡੀਓ ਹੈ ਜੀ ਛੱਤੀਸਗੜ੍ਹ ਰਾਏਪੁਰ ਦਾ, ਜਿੱਥੇ ਇੱਕ singhni ਸਿੱਖ ਲੜਕੀ ਪੇਪਰ ਦੇਣ ਗਈ ਸੀ ਇੱਕ ਕ੍ਰਿਸਚਨ ਸਕੂਲ ਦੇ ਵਿੱਚ ਦਸਵੀਂ ਕਲਾਸ ਦੇ, ਤੇ ਇਹਨਾਂ ਟੀਚਰਾਂ ਦੇ ਵੱਲੋਂ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇੱਕ ਪਾਦਰੀ ਬੈਠਾ ਹੈ, ਫਾਦਰ ਬੈਠਾ ਹੈ ਤੇ ਕੁਝ ਟੀਚਰ ਹਨ। ਇਹਨਾਂ ਨੇ ਉਸ ਲੜਕੀ ਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਉੱਥੇ ਕਿ ਤੈਨੂੰ ਜਿਹੜੇ ਪੇਪਰ ਜੇ ਦੇਣੇ ਆ ਤਾਂ ਤੂੰ ਕਕਾਰ ਲਾਹ ਕੇ ਦੇਣੇ ਪੈਣਗੇ, ਯਾਨੀ ਕਿ ਸ੍ਰੀ ਸਾਹਿਬ ਆਪਣਾ ਲਾਹ ਕੇ ਰੱਖਣਾ ਪਊਗਾ ਪਾਸੇ ਬਾਹਰ, ਤੇ ਫਿਰ ਤੂੰ ਜਿਹੜੇ ਪੇਪਰ ਰੂਮ ਦੇ ਵਿੱਚ ਆ ਸਕਦੀ ਆ। ਤਾਂ ਉਸ ਤੋਂ ਬਾਅਦ ਇਹ ਲੜਕੀ ਨੇ ਪੇਪਰ ਦੇ ਦਿੱਤੇ। ਚਲੋ ਪੇਪਰ ਦੇਣੇ ਬਣਦੇ ਸੀ ਕਿਉਂਕਿ ਸਾਲ ਦੀ ਮਿਹਨਤ ਖਰਾਬ ਹੁੰਦੀ ਸੀ ਇਸ ਬੱਚੀ ਦੀ। ਪਰ ਉਸ ਤੋਂ ਬਾਅਦ ਜਦੋਂ ਇਹਨੇ ਘਰੇ ਦੱਸਿਆ ਆਪਣੇ ਜਾ ਕੇ, ਤੇ ਫਿਰ ਬਾਅਦ ਦੇ ਵਿੱਚ ਜਥੇਬੰਦੀਆਂ ਆਈਆਂ ਪ੍ਰੋਪਰ ਤੌਰ 'ਤੇ ਸਕੂਲ ਦੇ ਵਿੱਚ ਤੇ ਇਸ ਫਾਦਰ ਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਕੀਤੀ ਤੇ ਜਿਹੜੀਆਂ ਟੀਚਰਾਂ ਇਸ ਦੇ ਵਿੱਚ ਸ਼ਾਮਲ ਸਨ ਉਹਨਾਂ ਦੀ ਵੀ ਚੰਗੀ ਲਾਹ ਪਾਕੀ। ਤਾਂ ਤੁਹਾਨੂੰ ਵੀ ਦਿਖਾਉਂਦੇ ਹਾਂ ਹੁਣ ਇਹ ਪੂਰਾ ਵੀਡੀਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਐਦਾਂ ਦੇ ਕੰਮ ਕਿਸੇ ਵੀ ਸਕੂਲ ਦੇ ਵਿੱਚ ਨਾ ਹੋਣ, ਕਿਉਂਕਿ ਸਿੱਖੀ ਮਰਿਆਦਾ ਦੇ ਅਨੁਸਾਰ ਕਕਾਰਾਂ ਦੀ ਬਹੁਤ ਜ਼ਿਆਦਾ ਅਹਿਮੀਅਤ ਅਤੇ ਕਿਸੇ ਵੀ ਸਕੂਲ ਨੂੰ ਐਦਾਂ ਨਹੀਂ ਕਰਨਾ ਚਾਹੀਦਾ। ਵੀਡੀਓ ਨੂੰ ਦੇਖ ਕੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਜੇ, ਔਰ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਰਾਏਪੁਰ ਛੱਤੀਸਗੜ੍ਹ ਦੇ ਇੱਕ ਸਾਡੀ ਬੱਚੀ ਪਹਿਲ ਕੌਰ, ਜਿੱਥੇ ਸ਼ਨੀਵਾਰ ਨੂੰ ਐਗਜ਼ਾਮ ਦਸਵੀਂ ਦਾ ਪੇਪਰ ਸੀਗਾ, ਤੇ ਆਹ ਜਿਹੜੇ ਬੈਠੇ ਆ ਫਾਦਰ, ਇਹਨਾਂ ਨੇ ਇਸ ਬੱਚੀ ਦੇ ਕਕਾਰਾਂ ਨੂੰ ਲਵਾ ਕੇ ਪੇਪਰ ਦੇਣ ਦਾ ਇਹਨੂੰ ਬੋਲਿਆ, ਪਰ ਇਹ ਬੱਚੀ ਨੇ ਆਪਣੇ ਕਰਤੱਵ ਨੂੰ ਨਿਭਾਉਂਦੇ ਹੋਏ ਕਕਾਰ ਨਾ ਲਾਹੁਣ ਦੇ ਇਹਨਾਂ ਨੂੰ ਕਿਹਾ ਕਿ ਅਸੀਂ ਨਹੀਂ ਲਾਵਾਂਗੇ। ਪਰ ਇੱਕ ਹੋਰ ਦੇਖੋ ਗੱਲ ਇਹਦੇ ਵਿੱਚ, ਜਿਹੜੇ ਇਹ ਬੀਬੀ ਹੈ, ਇੱਥੋਂ ਦੀ ਟੀਚਰ ਹੈ, ਇਹ ਸਿੱਖ ਹੈ ਤੇ ਸਿੱਖ ਹੋਣ ਦੇ ਬਾਵਜੂਦ ਵੀ ਇਹ ਬੱਚੀ ਨੇ, ਇਹ ਟੀਚਰ ਨੇ ਉਸ ਬੱਚੀ ਨੂੰ ਕਿਹਾ ਵੀ ਨਹੀਂ, ਤੁਸੀਂ ਇੱਕ ਕਕਾਰ ਲਾਹ ਕੇ ਹੀ ਜਾ ਸਕਦੇ ਹੋ, ਜਦ ਕਿ ਇਹਨਾਂ ਨੂੰ ਇੰਨਾ ਨਹੀਂ ਪਤਾ ਕਿ ਸਿੱਖ ਹੋਣ ਦੇ ਬਾਵਜੂਦ ਵੀ ਇੱਕ ਕਕਾਰਾਂ ਦੀ ਕਿੰਨੀ ਅਹਿਮੀਅਤ ਆ। ਉਹਨਾਂ ਨੇ ਸ੍ਰੀ ਸਾਹਿਬ ਪੂਰਾ ਲਵਾ ਕੇ ਫਿਰ ਹੀ ਉਹ ਬੱਚੀ ਨੂੰ ਉਸ ਐਗਜ਼ਾਮੀਨਲ ਹਾਲ 'ਚ ਜਾਣ ਦਿੱਤਾ। ਇਹ ਸਿੱਖ ਬੀਬੀ ਨੂੰ ਇੱਕ ਆ ਫਾਦਰ ਸਾਹਿਬ ਨੇ ਨਿਰਦੇਸ਼ ਦਿੱਤੇ, ਆਹ ਜਿਹੜੀ ਮੈਡਮ ਆ ਇਹਨੇ ਨਿਰਦੇਸ਼ ਦਿੱਤੇ, ਇਹ ਚਾਰ ਪੰਜ ਜਿਹੜੀਆਂ ਬੀਬੀਆਂ ਇਹਨਾਂ ਨੇ ਨਿਰਦੇਸ਼ ਦਿੱਤੇ ਕਿ ਨਹੀਂ, ਇਹ ਕਕਾਰ ਜਿਹੜੇ ਆ ਇਹ ਅੰਦਰ ਨਹੀਂ ਜਾ ਸਕਦੇ, ਸ੍ਰੀ ਸਾਹਿਬ ਨਹੀਂ ਜਾ ਸਕਦੀ। ਇਹ ਅੰਮ੍ਰਿਤਧਾਰੀ ਬੱਚੀ ਸਾਡੀ, ਜਿਹਨੂੰ ਇਹਨਾਂ ਨੇ ਇੰਨਾ ਮਾਈਂਡਲੀ ਪ੍ਰੈਸ਼ਰ ਕੀਤਾ। ਮੈਨੂੰ ਇਹ ਦੱਸੋ, ਆਪ ਸਾਰੇ ਵੀਰਾਂ ਅੱਗੇ ਬੇਨਤੀ ਆ ਵੀ ਇਸ ਦਾ ਪੇਪਰ ਜਿਹੜਾ ਹੋਊਗਾ ਦਸਵੀਂ ਦਾ, ਇਹ ਇੰਨੀ ਕੱਟਰ ਆਪਣੀ ਸ਼ੇਰਨੀ ਬੱਚੀ ਹੈ, ਜਿਹੜੇ ਦਸਵੀਂ ਦਾ ਪੇਪਰ ਦੇਣ ਆਈ ਸੀ, ਕਕਾਰਾਂ ਤੋਂ ਰਹਿਤ ਹੋ ਕੇ ਬਾਹਰ ਹੋ ਕੇ ਇਹ ਬੱਚੀ ਨੇ ਕਿੱਦਾਂ ਪੇਪਰ ਦਿੱਤਾ ਹੋਊਗਾ? ਇਹਦੀ ਤਾਂ ਅਸੀਂ ਚੰਗੀ ਜੁੱਤੀਆਂ ਨਾਲ ਹੀ ਇਹਦੀ ਕੀਤੀ ਆ ਸੇਵਾ ਕੀਤੀ ਆ। ਹੁਣੇ ਬਹੁਤ ਚੰਗੀ ਤਰ੍ਹਾਂ ਇਹਦਾ ਫਾਦਰ ਦਾ ਅਸੀਂ ਕੀਤਾ ਵਾ। ਸਾਡੇ ਪੂਰੇ ਰਾਏਪੁਰ ਦੀ ਸਿੱਖ ਜਿੰਨੀ ਵੀ ਜਾਗਦੀ ਜ਼ਮੀਰ ਵਾਲੇ ਸ਼ੇਰ ਆ, ਸਾਰੇ ਬੈਠੇ ਆ, ਇਹ ਆਏ, ਇਹਨਾਂ ਨੇ ਇਹਦੀ ਸੇਵਾ ਪੂਰੀ ਕਰਕੇ ਤੇ ਹੁਣ ਇਹਨੂੰ ਬਿਠਾਇਆ ਆ।
ਇਹ ਹੋਲੀ ਕ੍ਰੋਸ ਸਕੂਲ ਹੈ ਬੈਰਨ ਬਾਜ਼ਾਰ। ਹੁਣ ਇਹ ਮਾਫੀਨਾਮਾ ਵੀ ਲਿਖ ਰਿਹਾ ਆ। ਇਹਨੂੰ ਸਾਡੇ ਸਮਾਜ ਨੇ ਇੱਕ ਮਹੀਨੇ ਦੀ ਗੁਰਦੁਆਰੇ ਜਾ ਕੇ ਸਜ਼ਾ ਦਿੱਤੀ ਹੈ ਵੀ ਇਹ ਗੁਰਦੁਆਰੇ ਜੋੜੇ ਝਾੜੂਗਾ। ਇਹ ਹੋਲੀ ਕ੍ਰੋਸ ਦਾ ਪ੍ਰਿੰਸੀਪਲ ਹੈ। ਇਹ ਜਿਹੜੇ ਕ੍ਰਿਸਚਨ ਆ, ਇਹਨਾਂ ਨੇ ਸਾਡੇ ਸਮਾਜ ਦੇ ਵਿੱਚ ਜਿਹੜਾ ਗੰਦ ਪਾਇਆ ਆ, ਉਹਦੇ ਵਾਸਤੇ ਰੋਕਣ ਵਾਸਤੇ ਮੈਂ ਸਾਰੇ ਵੀਰ ਨਾਲ ਵੀਰਾਂ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਦਾ ਇਹਨਾਂ ਤੇ ਐਕਸ਼ਨ ਲਿਆ ਜਾਵੇ ਤੇ ਇਹਨਾਂ ਨੂੰ ਚੰਗੀ ਸੇਵਾ ਪਾਣੀ ਕੀਤੀ ਜਾਵੇ ਇਹਨਾਂ ਦੀ, ਤੇ ਤਾਂ ਹੀ ਇਹ ਸੁਧਰਨਗੇ, ਨਹੀਂ ਤੇ ਇਹਨਾਂ ਨੇ ਸਾਡੇ ਤੇ ਹਮਲਾਵਰ ਬਣੇ ਰਹਿਣਗੇ। ਆ ਇਹਨੇ ਹੁਣ ਲੈਟਰ ਲਿਖ ਕੇ ਆ ਪਾਇਆ ਵੀ ਮੈਂ ਮਾਫੀ ਮੰਗਦਾ, ਮੇਰੇ ਟੀਚਰਾਂ ਦੀਆਂ ਗਲਤੀਆਂ ਆ, ਸਾਡੀਆਂ ਗਲਤੀਆਂ, ਇੱਕ ਮਹੀਨੇ ਜੋੜਾ ਝਾੜਾਂਗੇ। ਹਾਂਜੀ, ਇਹਦੇ ਪਈਆਂ।